ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ ਅੱਜ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਵਧੀਆ ਬਾਈ।
ਬਹੁਤ ਵਧੀਆ ਮਹਾਰਾਜ ਦੀ ਕਿਰਪਾ।
ਨਾਮ ਤੇ ਐਡਰੈਸ ਬੋਲੋ।
ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਨੇੜੇ ਪਿੰਡ ਆਪਾਂ ਨੂੰ।
ਇੱਧਰ ਸਲਾਰਪੁਰ ਰਹਿੰਦਾ, ਇੱਧਰ ਗੁੰਮਟੀ ਭਗਤਾ ਵਿਚਾਲੇ ਜੀ ਆਪਣਾ ਪਿੰਡ।
ਮੋਬਾਈਲ ਨੰਬਰ ਬੋਲੋ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਠੀਕ ਆ। ਕਿਹੜਾ ਸੂਆ ਸੂਈ ਆ ਬੈੜ?
ਭਲੂਣ ਸੂਈ ਆ ਡਾਕਟਰ।
ਕਦੋਂ ਸੂਈ ਆ ਵੀਰੇ?
ਇਹਨੂੰ ਹੋ ਗਏ ਚਾਰ ਪੰਜ ਘੰਟੇ ਸੂਈ ਨੂੰ।
ਬੱਚਾ ਕੀ ਦੇਤਾ?
ਬੱਚਾ ਦਿੱਤਾਗਾ।
ਅੱਛਾ ਦੇਤਾ। ਜੇਰ ਪੈ ਗਈ ਹੈ?
ਹਾਂ, ਜੇ ਰਾਹ ਪਈ ਆ ਬੱਠਲ ਚ, ਜੇਰ ਪੈ ਗਈ।
ਜੇਰ ਆ ਪਈ ਆ ਬੱਠਲ ਚ, ਕੰਪਲੀਟ ਆ, ਓਕੇ ਆ।
ਹਾਂ, ਆਰਡਰ ਤਾਂ ਬੜਾ ਚੰਗਾ ਗਾ, ਬੜਾ ਸੋਹਣਾ ਆਰਡਰ, ਫਿੱਟ ਹੈਗਾ।
ਆਰਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ, ਫਿੱਟ ਫਿੱਟ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਸੋਹਣਾ ਪੁੱਤ,
ਫਿਟਿੰਗ ਚੈੱਕ ਕਰ ਲੇਵੇ ਦੀ ਹਨਾ।
ਬੜੀ ਸੋਹਣੀ ਫਿਟਿੰਗ ਆ। ਬਸ ਪੁੱਤ ਬਸ ਨਹੀਂ ਆ ਜਾ।
ਹੂੰ, ਬੜੀ ਚੰਗੀ ਫਿਟਿੰਗ ਆ ਬਾਈ, ਸੂਈ ਸਵਾਈ ਫਿੱਟ ਫਿੱਟ ਲੇਵਾ ਪਿਆ ਕਰਮ ਵਾਲੀ ਦਾ, ਕਿਆ ਬਾਤ ਆ।
ਹੂੰ, ਬਾਕੀ ਠੰਡੀ ਬਾਹਲੀ ਆ, ਬੜਾ ਚੰਗਾ ਥਣ ਲੱਗਿਆ ਹੈਗਾ।
ਬਾਕੀ ਥਣ ਬੜਾ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਚਵਾਈ ਚੂਈ ਤਾਂ ਬਹੁਤ ਚੰਗੀ ਹੋ।
ਚਵਾਈ ਚੂਈ ਦਾ ਇੱਕ ਨੰਬਰ ਆ ਜਮਾ।
ਠੀਕ ਆ ਬਾਈ।
ਹੂੰ, ਠੰਡੀ ਬਹੁਤ ਆ।
ਹੂੰ, ਬੜੀ ਠੰਡੀ ਆ ਯਾਰ ਹਨਾ।
ਆ ਤਾਂ ਮਾੜਾ ਜਿਹਾ ਡਰਦੀ ਆ, ਜਮੀ ਨਹੀਂ ਕੋਈ ਬਾਤ ਆ।
ਸਹੀ ਗੱਲ ਆ, ਥਣ ਹੀ ਬੜਾ ਕੰਮ ਦਾ ਲੱਗਿਆ ਕਰਮ ਵਾਲੀ ਦਾ।
ਬੜਾ ਨਜਾਇਜ਼ ਕੰਮ ਦਾ। ਚਾਰ ਮੂੰਹੋਂ ਚਾਰ ਦੰਦ ਆ।
ਮੂੰਹੋਂ ਚਾਰ ਦੰਦ, ਖੋਲ ਦੇ ਮੜੀ ਤੋੜ ਕੇ ਦਿਖਾ ਦਈਏ।
ਹਾਂ,
ਠੰਡੀ ਸੀਲ ਤਾਂ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਫੁੱਲ ਆ ਮੈਂ ਕਿਹਾ।
ਬਾਕੀ ਬਰੀਡ ਫੁੱਲ ਆ, ਸੂਈ ਸਵਾਈ ਆ, ਜੇ ਰਾਹ ਪਈ ਆ ਬਈ, ਸਾਰੀਆਂ ਗੱਲਾਂ ਓਕੇ ਆ।
ਹਾਂ, ਬਰੀਡ ਫੁੱਲ ਆ। ਫੇਸ ਫੂਸ ਬੜਾ ਸੋਹਣਾ ਬੈਠਦਾ
ਫੇਸ ਫੂਸ ਬੜਾ ਚੰਗਾ, ਬੋਦੀ ਬਾਦੀ ਟੋਆ ਟੂਆ ਪੂਰਾ ਚੰਗਾ ਗਾ, ਕਿਆ ਬਾਤ।
ਮੈਨੂੰ ਪਤਾ।
ਥੋੜੀ ਥੋੜੀ ਜਰਸੀ ਚ ਮਿਕਸ ਜੀ ਆ ਨੀ।
ਹਾਂ, ਜਰਸੀ ਜੀ ਮੈਕਸੀ ਆ।
ਹੂੰ, ਸਹੀ ਗੱਲ। ਤੋਰਾ ਤੂਰਾ ਇੱਕ ਨੰਬਰ ਲੇਵਾ।
ਮੈਂ ਠੰਡੀ ਦਾ ਆਇਆ ਬਾਹਰ ਤੇ ਇੱਥੋਂ ਜ਼ਰੂਰ ਮਾੜਾ ਜਿਹਾ ਡਰ ਗਈ, ਜਮੇ ਨਹੀਂ ਕੋਈ ਬਾਤ ਨਹੀਂ ਤਾਂ।
ਸਹੀ ਗੱਲ ਆ। ਲੈ ਕਹਿਣਾ ਕਰਮ ਵਾਲੀ ਨੇ ਕੁਛ ਨੀ, ਲੇਵਾ ਦੇਖ।
ਨਾ ਨਾ, ਕੁਝ ਵੀ ਨਹੀਂ। ਲੇਵੇ ਦੀ ਫਿਟਿੰਗ ਤਾਂ ਬੜੀ ਸੋਹਣੀ ਆ ਡਾਕਟਰ।
ਹੂੰ, ਇਹੋ ਜਿਹਾ ਲੇਵਾ ਕਾਹਨੂੰ ਤਿਆਰ ਹੁੰਦਾ ਨਹੀਂ ਛੇਤੀ ਹਨਾ।
ਨਹੀਂ ਤਿਆਰ ਹੁੰਦਾ।
ਤੇ ਕੀ ਮੁੱਲ ਆ?
ਨਾਲੇ ਦੋ ਢਾਈ ਕਿਲੋ ਬੋਲਾ ਕੱਢਿਆ ਵਾ।
ਓਕੇ, ਕੀ ਮੁੱਲ ਆ ਜਾਇਜ਼?
ਹਾਂ ਡਾਕਟਰ, ਮੁੱਲ ਤਾਂ ਅੱਗੇ ਵੀ ਆਪਣੇ ਜਾਇਜ਼ ਹੀ ਹੁੰਦੇ ਆ, ਮੁੱਲ ਅੱਜ ਵੀ ਜਾਇਜ਼ ਹੀ ਹੋਊਗਾ।
ਹੂੰ,
ਸਾਢੇ ਬਵੰਜਾ ਹਜ਼ਾਰ ਰੁਪਇਆ ਲੈਣਾਗਾ ਮੁੱਲ।
ਸਾਢੇ ਬਵੰਜਾ ਹਜ਼ਾਰ ਰੁਪਿਆ।
ਕੋਈ ਸੱਠ ਕਰਾ ਲੇ, ਪਚਵੰਜਾ ਕਰਾ ਲੇ, ਕਿੰਨਾ ਕਰਾ ਲੇ।
ਠੀਕ ਆ, ਸਾਢੇ ਬਵੰਜਾ ਹਜ਼ਾਰ ਰੁਪਿਆ ਬਾਈ ਕਹਿੰਦਾ ਲੈਣਾ ਹੀ ਆ।
ਹਾਂ ਹਾਂ,
ਜਮਾ ਜਾਇਜ਼ ਮੁੱਲ ਆ ਬਾਈ, ਆਹ ਮੁੱਲ ਨਹੀਂ ਮਿਲਣਾ ਕਿ ਨਹੀਂ ਬਾਈ?
ਨਾ ਨਾ,
ਜਮਾ ਖਿੱਚ ਕੇ ਮੁੱਲ ਆ ਬਾਈ। ਤੇ ਬਾਕੀ ਧਾਰਾਂ ਵੀ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾਉਣ ਦਾ। ਠੰਡੀ ਸੀਲ ਤਾਂ ਕਰਮ ਵਾਲੀ ਫੁੱਲ ਆ, ਠੰਡੀ ਤਾਂ ਬਾਹਲੀ ਆ ਕਿ ਨਹੀਂ?
ਠੰਡੀ ਤਾਂ ਨਜਾਇਜ਼ ਹੀ ਆ।
ਹੂੰ,
ਬਾਈ ਦੇਖੀ ਡਾਕਟਰ, ਬਾਹਲੀ ਚੰਗੀ ਲੱਗਿਆ, ਬਾਹਲੀ ਪੋਲੀ ਚਵਾਈ ਆ।
ਚਵਾਈ ਬਾਹਲੀ ਪੋਲੀ ਆ ਯਾਰ ਹਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ ਕਹਿਣਾ।
ਮੈਂ ਬਾਹਲੀ ਚੰਗੀ ਚਵਾਈ ਆ।
ਬਾਹਲੀ ਚੰਗੀ ਚਵਾਈ ਆ ਯਾਰ। ਹੂੰ, ਮਗਰਲੇ ਥਾਂ ਚੈੱਕ ਕਰ ਲਓ।
ਮਗਰੇ ਥਾਣੇ ਦੇਖ ਲਈ,
ਲੈ ਇੱਕ ਨੰਬਰ ਚੋਣਾ, ਇੱਕ ਨੰਬਰ।
ਚਵਾਈ ਦਾ ਥਣਾ ਦਾ ਆਪਣੀ ਗਾਰੰਟੀ ਹੋਊ, ਜੇਰ ਦੀ ਸਾਰੇ ਕਾਹ ਦੀ ਆਪਣੀ ਗਾਰੰਟੀ ਆ।
ਹੂੰ, ਠੀਕ ਆ ਬਾਈ।
ਹਾਂ,
ਲੈ ਬਾਈ ਇੱਕ ਨੰਬਰ ਚਵਾਈ, ਇੱਕ ਨੰਬਰ ਨਿਬੜਦੀ ਆ ਯਾਰ ਚਵਾਈ ਦਾ ਪੂਰੀ ਹਨਾ।
ਨਿਬੜਦੀ ਆ। ਮੈਂ ਕਿਹਾ ਪੂਰੀ ਐ ਨਹੀਂ ਕੋਈ ਚੱਕਰ, ਠੰਡੀ ਆ ਬੈੜਾ ਪੂਰਾ ਐ ਬੜਾ ਨਜਾਇਜ਼ ਚੰਗਾ ਥਣ ਲੱਗਿਆ।
ਹੂੰ ਹੂੰ, ਥਾਣ ਥੂਣ ਬਾਹਲਾ ਚੰਗਾ, ਮੁੱਠੀ ਵਾਲਾ ਥਾਣ, ਕੱਲਾ ਕੱਲਾ ਥਾਣ, ਆਰਡਰ ਕਮਾਲ ਦਾ, ਕੱਦ ਵੱਡ ਫੀਟ ਇੱਕ ਨੰਬਰ ਆ ਬਾਈ।
ਬਾਕੀ ਮੁੱਲ ਆਪਾਂ ਬਾਹਲਾ ਡਾਕਟਰ ਕਰੇ ਹੀ ਨਹੀਂ, ਵਾਧੇ ਘਾਟੇ ਚ ਬੰਦਾ ਪਵੀ ਨਾ।
ਠੀਕ ਆ। ਹੂੰ, ਸਹੀ ਗੱਲ ਆ, ਜਾਇਜ਼ ਮੁੱਲ ਆ ਬਾਈ, ਆਹ ਮੁੱਲ ਨਹੀਂ ਮਿਲਣਾ ਕਿ ਨਹੀਂ।
ਹਾਂ, ਮੁੱਲ ਜਮਾ ਜਾਇਜ਼ ਆ, ਕੁਛ ਵੀ ਨਹੀਂ ਕਹਿੰਦੀ ਵਿਚਾਰੀ, ਇੰਨੀ ਠੰਡੀ ਆ।
ਸੂਈ ਸਵਾਈ ਬੈੜ ਆ, ਮੁੱਠੀ ਵਾਲਾ ਥਾਣਾ, ਕੱਲਾ ਕੱਲਾ ਥਾਣਾ, ਪੂਰੀ ਵਿੱਤੇ ਥਾਣ, ਲੇਵੇ ਦੀ ਫਿਟਿੰਗ ਤਾਂ ਇੱਕ ਨੰਬਰ ਆ ਬਾਈ।
ਬਾਕੀ ਲੇਵੇ ਦੀ ਫਿਟਿੰਗ ਨੂੰ ਬਾਹਲੀ ਸੋਹਣੀ ਆ ਡਾਕਟਰ। ਹਾਂ, ਬੜੀ ਨੇ ਸੋਹਣੀ ਆ।
ਹੂੰ, ਲੈ ਅਜੇ ਬਾਈ ਕਹਿੰਦਾ ਬੋਲਾ ਕੱਢ ਲਿਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਨਹੀਂ ਆਜੋ, ਕੱਢਿਆ ਹੋਇਆ ਬੈਠਾ ਨਹੀਂ ਜਾਂਦਾ ਬੈਠ ਤੋਂ, ਜੇਰ ਜੂਰ ਪੈ ਗਈ ਸੌਖੀ।
ਠੀਕ ਆ। ਹੂੰ ਅੱਗੇ ਆ ਗਈ ਦੋ ਨੰਬਰ ਤੇ। ਕਿਹੜਾ ਸੂਆ, ਕਿੰਨੇ ਕੁ ਦਿਨ ਲਊ?
ਇਹ ਭਲੂਣ ਸੁੰਦੀ ਆ ਡਾਕਟਰ, ਦੋ ਚਾਰ ਦਿਨਾਂ ਦੀ ਕੱਚੀ ਆ ਬੜਾ, ਇਹ ਵੀ ਮੂੰਹੋਂ ਚਾਰ ਦੰਦ ਆ।
ਠੀਕ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਅਲਟੀਮੇਟ ਤੇਰਾਂ ਚੌਦਾਂ ਕਿਲੋ ਦੁੱਧ ਦੇਈ ਦੂ ਬੱਚੀ।
ਲੇਵਾ ਚੰਗਾ ਹਨਾ।
ਲੇਵੇ ਦੀ ਬੜੀ ਸੋਹਣੀ ਫਿਟਿੰਗ ਆ।
ਫੀਟਿੰਗ ਚੈੱਕ ਕਰ ਲਓ ਬਾਈ, ਥਣ ਥਣ ਬਹੁਤ ਚੰਗਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕਿਆ ਬਾਤ ਹੈ।
ਹੂੰ ਬਾਕੀ ਠੰਡੀ ਬਹੁਤ ਆ ਇਹ, ਬੜੀ ਨਹੀਂ ਆਏ ਠੰਡੀ ਆ।
ਕੱਲੀ ਕੱਚੀ ਕੱਚੀ ਆ ਨਾ, ਠੰਡੀ ਫੁੱਲ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ।
ਲੈ ਆ ਲੱਤਾਂ ਚੌੜੀਆਂ ਕਰਕੇ ਖੜ ਜਾਣਾ ਬੈਠ ਨੇ,
ਹੂੰ ਕਿਆ ਬਾਤ, ਢਿੱਲਾਂ ਢੁੱਲਾਂ ਬਹੁਤ ਪਈਆਂ।
ਕੁਛ ਵੀ ਨਹੀਂ ਕਹਿੰਦੀ। ਲੈ ਬੜੀਆਂ ਪਣਾ ਇਹ ਤਾਂ
ਹੂੰ ਖੋਲ ਦੇ ਮਾੜੀ, ਤੋੜ ਦੇ।
ਜਮਾ ਕੋਈ ਚੱਕਰ ਨਹੀਂ, ਕੁਛ ਨਹੀਂ ਕਹਿੰਦੀ ਵਿਚਾਰੀ।
ਹੂੰ ਬਰੀਟ ਇੱਕ ਨੰਬਰ ਆ, ਬੈੜ ਡੰਗ ਆ, ਪਹਿਲਾ ਸੂਆ ਬਾਈ।
ਹਾਂ ਲਿੱਸੀ ਜੀ ਨਾ ਮੰਨਿਆ ਕਰ, ਨਿੱਗਰਾ ਬਾੜਾ
ਸਹੀ ਗੱਲ ਆ, ਫੇਸ ਫੂਸ ਬੜਾ ਪਿਆਰਾ ਹਨਾ।
ਬੜਾ ਪਿਆਰਾ ਹੈਗਾ।
ਹੂੰ ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ। ਇਹਦਾ ਮੁੱਲ ਜਾਇਜ਼?
ਡਾਕਟਰ ਦਾ ਕੋਈ ਮੁੱਲ ਚਾਲੀ ਕਰਾ ਲੇ, ਪੰਤਾਲੀ ਕਰਾ ਲੇ, ਛੱਤੀ ਹਜ਼ਾਰ ਰੁਪਏ ਲੈਣਾ ਹੈ।
ਹੂੰ ਚੱਕ ਬਾਈ, ਜਮਾ ਜਾਇਜ਼ ਮੁੱਲ ਆ। ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਛੱਤੀ ਹਜ਼ਾਰ ਰੁਪਇਆ ਲੈਣਾ ਹੀ ਆ, ਠੀਕ ਹੈ ਕਿ ਨਹੀਂ?
ਮੁੱਲ ਜਿੰਨਾ ਮਰਜ਼ੀ ਕਰਾ ਲੇ, ਘਾਟਾ ਵਾਧਾ ਨਹੀਂ ਹੋਣਾ ਕੋਈ ਵੀ। ਹਾਂ ਜਾਇਜ਼ ਮੁੱਲ ਆ ਗਾ।
ਜਮਾ ਜਾਇਜ਼ ਮੁੱਲ ਆ, ਆਹ ਮੁੱਲ ਨਹੀਂ ਮਿਲਣਾ, ਖਿੱਚ ਕੇ ਮੁੱਲ ਰੱਖਿਆ ਬਾਈ ਨੇ ਜਮਾ ਜਾਇਜ਼, ਕਿ ਨਹੀਂ ਬਾਈ?
ਹਾਂ
ਛੱਤੀ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ ਹੀ ਆ ਬਸ। ਬੈੜ ਅੰਗ ਆ ਯਾਰ, ਕਿ ਨਹੀਂ?
ਹਾਂ ਹਾਂ ਪੂਰੀ ਐ ਨਹੀਂ ਕੋਈ ਚੱਕਰ, ਲੱਤਾਂ ਚੌੜੀਆਂ ਕਰਕੇ ਖੜ ਜਾਣਾ ਬੈਠਣੇ, ਐ ਨਹੀਂ ਪਾਸਾ ਵੀ
ਹੂੰ ਸਹੀ ਗੱਲ ਆ ਬਾਈ। ਹੂੰ ਚੱਲ ਢੁੱਲ ਦੇਖੋ ਬਹੁਤ ਪਈ ਆ, ਕਿਆ ਬਾਤ।
ਚੱਲ ਟੁੱਲ ਤਾਂ ਬਾਹਲੀ ਪਈ ਨਹੀਂ ਆ ਜਾ, ਬੜਾ ਨਹੀਂ ਆਇਆ ਲੇਵਾ ਚੰਗਾ।
ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।